ਸਾਰੇ ਇੱਕ ਟਰਾਲੀ ਆ ਰਹੇ ਸੀ ਸੰਗਤ ਤੱਕ ਆਪਣੇ ਦਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ ਤੇ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ ਤੇ ਟਰਾਲੀ ਜੀ ਆਪਣੇ ਮੋਨਪੁਰ ਕੋਲੇ ਪਲਟ ਗਈ ਕਿੰਨੀਆਂ ਸਵਾਰੀਆਂ ਸੀ ਉਹਦੇ ਵਿੱਚ ਇਰੋਚ ਕਰੀਬਨ 9 ਕੁ ਸਵਾਰੀਆਂ ਦੱਸਿਆ ਜਾਂਦੇ ਨੇ ਜੀ ਕਿੱਥੋਂ ਆ ਰਹੇ ਸੀ ਇਹ ਨਕੋਦਰ ਸਾਈਡ ਤੋਂ ਆ ਰਹੇ ਸੀ ਸਰ ਕਿੱਥੇ ਜਾ ਰਹੇ ਸੀ ਇਹ ਆਪਣੇ ਫਤੇਗੜ ਸਾਹਿਬ ਨੂੰ ਜੀ ਤੇ ਕਿੰਨਾ ਨੁਕਸਾਨ ਹੋ ਗਿਆ ਇੱਕ ਸਰੀਆ ਸਾਜ ਮੁੰਡਾ ਜੀ ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸੀ ਬਲ ਦੇ ਵਿੱਚ ਤੇ ਅੰਦਾਜ਼ ਦਾਖਲ ਕਰਵਾ ਕੇ ਆਏ ਸਪੀਡ ਪਿੰਨ ਸੀਗੀ ਟਰਾਲੀ ਦੀ ਸਪੀਡ ਹੋਣੀ ਹੈ ਘੱਟੋ ਘੱਟ 60 60 ਦੀ ਸਪੀਡ ਦੇ ਉੱਪਰ ਹੋਣੀ ਹੈ ਗੱਡੀ ਇਹ ਡਰਾਈਵਰ ਦਾ ਕਤੂਰ ਹੈ ਕਹਿੰਦੇ ਡਰਾਈਵਰ ਨੇ ਜਾਣ ਗੱਡੀ ਚਲਾ ਰਹੀ ਹੈ ਟਰਾਲੀ ਇਹ ਕੱਕੜ ਮਚਰੇ ਕੋ ਹੋਇਆ ਦਾਦਾ ਸੀਗੇ ਹਾਂਜੀ ਟਰਾਲੀ ਡਰਾਈਵਰ ਸੀਗੇ ਟਰਾਲੀ ਜਾ ਰਹੀ ਸੀ ਫਤੇਗੜ ਸਾਹਮਣੂ ਜਾ ਰਹੀ ਸੀ ਨਕੋਤਰ ਸਾਈਡ ਤੋਂ ਆ ਰਹੇ ਸੀ ਕਿ ਕਗੜ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ ਉੱਪਰ ਦੀ ਆ ਰਹੀ ਸੀ ਅਣਜਾਣ ਡਰਾਈਵਰ ਚਲਾ ਰਿਹਾ ਸੀ ਜੇੜ ਹੋ ਗਈ 60-70 ਤਕਰੀਬ ਸਪੀਡ ਹੋ ਗਈ ਇਹਨਾਂ ਦੀ ਟਰਾਲੀ ਦੀ ਕਿੱਥੇ ਜਾ ਰਹੀ ਸੀ ਇਹ ਫਤੇਗੜ ਸਾਹਿਬ ਜਾ ਰਹੀ ਸੀ ਹੁਣ ਇੱਕ ਸੀਰੀਅਸ ਆ ਬਾਕੀ ਚੱਲ ਰਹੀ ਹੈ ਟ੍ਰੀਟਮੈਂਟ ਜਾ ਰਿਹਾ 8 ਤੇ 8-9 ਜਣੇ ਦੇ ਕਰੀਬ ਸੀਗੇ ਟਰਾਲੀ 'ਚ ਸਾਡੇ ਕੋਲੋਂ ਦੋ ਪੇਸ਼ੈਂਟ ਆਏ ਨੇ ਇਹ ਸਮਝ ਰਹੇ ਆ ਕਿ ਕੋਈ ਟਰਾਲੀ ਸਵਾ ਤੇ ਜਾ ਰਹੀ ਸੀ ਫਤੇਗੜ ਸਾਹਿਬ ਤੇ ਉਹ ਪਲਟ ਗਈ ਆ ਉਹ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ ਇੱਕ ਰਣਜੀਤ ਹੈ ਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜੀ ਸੱਟ ਜ਼ਿਆਦਾ ਹੈ ਤਾਂ ਉਹਦੀ ਕੰਡੀਸ਼ਨ ਥੋੜੀ ਹਜੇ ਨਾਜ਼ੁਕ ਹੈ ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ ਲੇਕਿਨ ਉਸ ਨੂੰ ਰੈਫਰ ਕਰਨਾ ਪੈ ਰਿਹਾ ਸਾਨੂੰ ਬੜੇ ਹਸਪੀਟਲ ਆਈਸੀਯੂ ਦੀ ਲੋੜ ਹੈ ਇੰਜਰੀ ਕਿੱਥੇ ਹੈ ਸਰ ਇੰਜਰੀ ਐਕਚੁਅਲੀ ਅਬਡੋਮਨਲ ਇੰਜਰੀ ਜ਼ਿਆਦਾ ਉਸ ਤੇ ਮਾਸ਼ਾਅਰ ਤੇ ਫਿਰ ਰੈਫਰ ਕਰ ਰਹੇ ਹਾਂ ਹਾਂ ਜੀ ਰਫਰ ਨਾ ਪਾਇਆ ਕੋਈ ਅੰਗੇ ਉਸ ਨੂੰ ਆਈਸੀ ਡਿਪ ਲੋਡ ਪਈ ਹੈ ਤੇ ਪਰਿਵਾਰ ਦੇ ਵਿੱਚ ਕੋਈ ਹੈ ਨਾ ਨਾਲ ਕੋਈ ਪਰਿਵਾਰਿਕ ਮੈਂਬਰ ਫਿਲਹਾਲ ਤੱਕ ਕੋਈ ਨਹੀਂ ਹੈ ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ ਕਹਿੰਦੇ ਉਹ ਆ ਰਹੇ ਨੇ ਤੇ ਉਹੀ ਕਹਿੰਦੇ ਆ ਇਹਨਾਂ ਅੱਗੇ ਫਰਦਰ ਕਰਵਾ ਦੇਣਾ ਇਲਾਜ ਕਿ ਸਰ ਜੀ ਜੇ ਤੁਸੀਂ ਕੋਈ ਦੇਖਿਆ ਕੋਈ ਮਿਲਿਆ ਕੋਈ ਡਰੈਸ ਵਗੈਰਾ ਕੋਈ ਮਿਲਿਆ ਨਾ ਨਹੀਂ ਸਾਡੇ ਕੋਲ ਫਿਲਹਾਲ ਨਹੀਂ ਕੋਈ ਕੁਛ ਇਨਫੋਰਮੇਸ਼ਨ ਮਿਲੀ ਇੱਕ ਲੜਕਾ ਜਿਹੜਾ ਨਾਮ ਨਾਲ ਉਸ ਨੇ ਹੀ ਸਾਨੂੰ ਇਹਦਾ ਆ ਨਾਮਦਾਰ ਲਿਖਵਾਇਆ ਤੇ ਜਿਹੜਾ ਇਹਦਾ ਰਿਲੇਟਿਵ ਨਹੀਂ ਹੈ ਫਰੈਂਡ ਹੀ ਹੈ ਅੱਛਾ ਸਾਰੇ ਇੱਕ ਟਰਾਲੀ ਆ ਰਹੇ ਸੀ ਸੰਗਤਾ ਦੀ ਆਪਣੇ ਦਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ ਤੇ ਇਹ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ ਤੇ ਟਰਾਲੀ ਜੀ ਆਪਣੇ ਮੋਨਪੁਰ ਕੋਲੇ ਪਲਟ ਗਈ ਤੇ ਕਿੰਨੀਆਂ ਸਵਾਰੀਆਂ ਸੀ ਉਹਦੇ ਵਿੱਚ ਇਰੋ ਵਿੱਚ ਕਰੀਬਨ 9 ਕੁ ਸਵਾਰੀਆਂ ਦੱਸਾਈ ਜਾਂਦੇ ਨੇ ਜੀ ਕਿੱਥੋਂ ਆ ਰਹੇ ਸੀ ਇਹ ਨਕੋਤਰ ਸਾਈਡ ਤੋਂ ਆ ਰਹੇ ਸੀ ਸਰ ਕਿੱਥੇ ਜਾ ਰਹੇ ਸੀ ਇਹ ਆਪਣੇ ਫਤੇਗੜ ਸਾਹਿਬ ਨੂੰ ਜੀ ਤੇ ਕਿੰਨਾ ਨੁਕਸਾਨ ਹੋ ਗਿਆ ਇੱਕ ਸਰੀਆਸਾ ਜਿਹਾ ਮੁੰਡਾ ਜੀ ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸੀ ਬਲ ਦੇ ਵਿੱਚ ਤਿੰਨ ਦਾ ਦਾਖਲ ਕਰਵਾ ਕੇ ਆਏ ਨੇ ਸਪੀਡ ਪਿੰਨ ਸੀਗੀ ਟਰਾਲੀ ਦੀ ਸਪੀਡ ਹੋਣੀ ਹੈ ਘੱਟੋ ਘੱਟ 60 60 ਦੀ ਸਪੀਡ ਦੇ ਉੱਪਰ ਹੋਣੀ ਹੈ ਇਹ ਡਰਾਈਵਰ ਦਾ ਕਤੂਰ ਹੈ ਕਹਿੰਦੇ ਡਰਾਈਵਰ ਨੇ ਜਾਣ ਗੱਡੀ ਚਲਾ ਰਹੀ ਟਰਾਲੀ ਇਹ ਕੱਕੜ ਮਚਰੇ ਕੋ ਹੋਇਆ ਹਾਂ ਦਾਦਾ ਸੀਗੇ ਹਾਂਜੀ ਟਰਾਲੀ ਟਰੈਕਟਰ ਸੀਗੇ ਟਰਾਲੀ ਜਾ ਰਹੀ ਸੀ ਫਤੇਗੜ ਸਾਹਿਬ ਨੂੰ ਜਾ ਰਹੀ ਸੀ ਨਕੋਤਰ ਸਾਈਡ ਤੋਂ ਆ ਰਹੇ ਸੀ ਕਿ ਗੱਗਣ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ ਉੱਡੜਦੀ ਆ ਰਹੀ ਸੀ ਅਣਜਾਣ ਡਰਾਈਵਰ ਚਲਾ ਰਿਹਾ ਸੀ ਜਿਹੜਾ ਹੋ ਗਈ 60-70 ਤਕਰੀਬ ਸਪੀਡ ਹੋ ਗਈ ਇਹਨਾਂ ਦੀ ਟਰਾਲੀ ਦੀ ਕਿੱਥੇ ਜਾ ਰਹੀ ਸੀ ਇਹ ਫਤੇਗੜ ਸਾਹਿਬ ਜਾ ਰਹੀ ਸੀ ਹੁਣ ਇੱਕ ਸੀਰੀਅਸ ਆ ਬਾਕੀ ਚੱਲ ਰਹੀ ਹੈ ਟ੍ਰੀਟਮੈਂਟ ਜਾ ਰਿਹਾ 8 ਤੇ 8-9 ਜਣੇ ਦੇ ਕਰੀਬ ਸੀਗੇ ਟਰਾਲੀ 'ਚ ਇਹ ਸਾਡੇ ਕੋਲੋਂ ਦੋ ਪੇਸ਼ੈਂਟ ਆਏ ਨੇ ਇਹ ਸਮਝਾ ਰਹੇ ਆ ਕਿ ਇਹ ਕੋਈ ਟਰਾਲੀ ਸਵਾ ਤੇ ਜਾ ਰਹੀ ਸੀ ਫਤੇਗੜ ਸਾਹਿਬ ਤੇ ਉਹ ਪਲਟ ਗਈ ਆ ਉਹ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ ਇੱਕ ਰਣਜੀਤ ਹੈ ਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜੀ ਸੱਟ ਜ਼ਿਆਦਾ ਹੈ ਤਾਂ ਉਹਦੀ ਕੰਡੀਸ਼ਨ ਥੋੜੀ ਹੈ ਨਾਜ਼ੁਕ ਹੈ ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ ਲੇਕਿਨ ਉਸ ਨੂੰ ਰੈਫਰ ਕਰਨਾ ਪੈਣਾ ਸਾਨੂੰ بڑے ਹਸਪੀਟਲ ਆਈਸੀਯੂ ਦੀ ਲੋੜ ਹੈ ਇੰਜਰੀ ਕਿੱਥੇ ਹੈ ਸਰ ਇੰਜਰੀ ਐਕਚੁਅਲੀ ਅਬਡੋਮਨਲ ਇੰਜਰੀ ਜ਼ਿਆਦਾ ਉਸ ਤੇ ਮਾਸ਼ਾਅੱਲ ਤਾਂ ਫਿਰ ਜਾਪਰ ਕਰ ਰਹੇ ਹਾਂ ਹਾਂ ਜੀ ਰਿਪੋਰਟ ਕਰਨਾ ਪਏਗਾ ਕਿਉਂਕਿ ਅੰਕੇ ਉਸ ਨੂੰ ਆਈਸੀ ਦੇ ਨੋਡ ਪਏ। ਪਰ ਪਰਿਵਾਰ ਦੇ ਵਿੱਚ ਕੋਈ ਹੈ ਨਾ ਨਾਲ ਕੋਈ? ਪਰਿਵਾਰਿਕ ਮੈਂਬਰ ਫਿਲਹਾਲ ਤੱਕ ਕੋਈ ਨਹੀਂ ਹੈ। ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ ਕਹਿੰਦੇ ਉਹ ਆ ਰਹੇ ਨੇ ਤੇ ਉਹੀ ਕਹਿੰਦੇ ਆਂ ਨਾਲ ਅੱਗੇ ਫਰਦਰ ਕਰਵਾ ਦੇਣਾ ਇਲਾਜ। ਸਾਬ ਜੀ ਜੇ ਕੋਈ ਦੇਖਿਆ ਕੋਈ ਮਿਲਿਆ ਕੋਈ ਡਰੈਸ ਵਗੈਰਾ ਕੋਈ ਮਿਲਿਆ ਨਾ ਜੀ? ਨਹੀਂ ਸਾਡੇ ਕੋਲ ਫਿਲਹਾਲ ਨਹੀਂ ਕੋਈ ਕੁਛ ਇਨਫੋਰਮੇਸ਼ਨ ਮਿਲੀ। ਇੱਕ ਲੜਕਾ ਜਿਹੜਾ ਨਾਮ ਲਾ ਉਸ ਨੇ ਹੀ ਸਾਨੂੰ ਬਦ ਅਨਾਮਦਾਰ ਲਿਖਵਾਇਆ। ਇਹ ਜਿਹੜਾ ਇਹਦਾ ਰਿਲੇਟਿਵ ਨਹੀਂ ਹੈ, ਫਰੈਂਡ ਹੀ ਹੈ। ਅੱਛਾ